ਦਸ ਹਜ਼ਾਰ ਦੇ ਕਰੀਬ ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ, ਇੱਕ ਜਗਿਆਸੂ ਹੁੰਦਾ ਹੈ, ਬਾਕੀ ਨਹੀਂ ਹੁੰਦਾ, ਕਦੇ ਹੀ ਨਹੀਂ ਹੁੰਦਾ। ਗਾਲਬਨ ਮੈਨੂੰ ਅਠਤਾਲੀ ਸਾਲ ਕਥਾ ਕਰਦੇ ਹੋ ਗਏ ਨੇ, ਕਿਧਰੇ ਇਹਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ, ਹੋ ਸਕਦਾ ਮੇਰਾ ਅਨੁਭਵ ਗਲਤ ਹੋਵੇ, ਐਸਾ ਮੇਰਾ ਦਾਅਵਾ ਵੀ ਨਹੀਂ ਕਿ ਮੇਰਾ ਅਨੁਭਵ ਠੀਕ ਹੋਵੇਗਾ, ਪਰ ਜੋ ਮੈਂ ਆਂਕੜੇ ਪੇਸ਼ ਕਰ ਰਿਹਾ, ਆਮ ਗਹਿਰ ਗੰਭੀਰ ਲੋਕਾਂ ਦੇ ਇਹੀ ਆਂਕੜੇ ਨੇ। ਦਸ ਹਜ਼ਾਰ ਦੇ ਕਰੀਬ ਮਨੁੱਖ ਮੰਦਰ, ਮਸਜਿਦ, ਗੁਰਦੁਆਰੇ, ਚਰਚ ਬੈਠੇ ਹੋਣ, ਇੱਕ ਜਗਿਆਸੂ ਹੁੰਦਾ ਹੈ ਜਿਹਨੂੰ ਸਮਝ ਆ ਗਈ, ਜੋ ਜਾਗ ਪਿਆ, ਸੁਚੇਤ ਹੋ ਗਿਆ, ਪਰਮਾਤਮਾ ਦੇ ਪ੍ਰਤੀ, ਧਰਮ ਦੇ ਪ੍ਰਤੀ ਜਾਗ ਪਿਆ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ, ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜ਼ਿਆਦਾ ਜਾਗੇ ਤੇ ਇਹਨੂੰ ਪਰਿਵਾਰ ਦਾ ਪਤਾ ਚੱਲ ਗਿਆ, ਧੀ ਭੈਣ ਦਾ ਪਤਾ ਚੱਲ ਪਿਆ, ਮਾਮੇ ਮਾਸੀਆਂ ਦਾ ਪਤਾ ਚੱਲ ਗਿਆ, ਦਾਦੀ ਨਾਨੀ ਦਾ ਪਤਾ ਚੱਲ ਗਿਆ, ਸੱਸ ਸਹੁਰੇ ਦਾ ਪਤਾ ਚੱਲ ਗਿਆ। ਪਸ਼ੂ ਨੂੰ ਇਹ ਵੀ ਨਹੀਂ ਪਤਾ, ਜ਼ਿਆਦਾ ਜਾਗਿਆ। ਪਰ ਮੈਂ ਅਰਜ਼ ਕਰਾਂ, ਦਸ ਹਜ਼ਾਰ ਦੇ ਕਰੀਬ ਕਿਧਰੇ ਲੋਕੀ ਬੈਠੇ ਹੋਣ, ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ, ਨਿਰਾ ਪਰਿਵਾਰ ਦਾ ਨਹੀਂ, ਪਰਮਾਤਮਾ ਦਾ ਵੀ ਪਤਾ ਚੱਲ ਗਿਆ। ਨਿਰੇ ਸੋਨੇ ਚਾਂਦੀ ਦਾ ਨਹੀਂ, ਪ੍ਰਭੂ ਦਾ ਵੀ ਪਤਾ ਚੱਲ ਗਿਆ। ਨਿਰਾ ਧਨ ਦਾ ਨਹੀਂ, ਧਰਮ ਦਾ ਵੀ ਗਿਆਨ ਹੋ ਗਿਆ, ਜਾਗ ਪਿਆ, ਸੁਚੇਤ ਹੋ ਗਿਆ, ਸਮਝ ਆ ਗਈ। ਹੁਣ ਧਿਆਨ ਨਾਲ ਸੁਣਨਾ, ਦਸ ਹਜ਼ਾਰ ਜਗਿਆਸੂ ਬੈਠੇ ਹੋਣ, ਉਹਨਾਂ 'ਚ ਇੱਕ ਸਾਧੂ ਹੁੰਦਾ ਜਿਹਦੀ ਸੁਰਤ ਚੱਲ ਪਈ ਹੈ। ਜਾਗੇ ਹੋਏ ਤੇ ਕਈ ਮਿਲਦੇ ਨੇ, ਪਰ ਚੱਲਦੇ ਹੋਏ ਨਹੀਂ ਮਿਲਦੇ। ਸਮਝ ਤੇ ਆ ਗਈ, ਸਮਝ ਤੇ ਆ ਗਈ। ਇੱਕ ਸਾਧੂ ਹੁੰਦਾ ਹੈ ਜੋ ਚੱਲ ਪਿਆ, ਉਹਦੀ ਸੁਰਤ ਚੱਲ ਪਈ ਹੈ, ਉਹਦਾ ਧਿਆਨ ਚੱਲ ਪਿਆ, ਔਰ ਇਹ ਜ਼ਮੀਨੀ ਰਸਤਾ ਨਹੀਂ, ਪਹਾੜੀ ਰਸਤਾ ਹੈ। ਇੱਕ ਔਘਟ ਘਾਟੀ ਰਾਮ ਕੀ ਤੈਂ ਚੜ੍ਹ ਰਿਓ ਕਬੀਰ। ਮੁਖਤਸਰ ਮੈਂ ਅਰਜ਼ ਕਰਾਂ, ਦਸ ਹਜ਼ਾਰ ਦੇ ਕਰੀਬ ਕਿਧਰੇ ਸਾਧੂ ਬੈਠੇ ਹੋਣ ਤੋ ਇੱਕ ਖਾਲਸਾ ਹੁੰਦਾ ਹੈ, ਇੱਕ ਸੰਤ ਹੁੰਦਾ ਹੈ, ਇੱਕ ਬ੍ਰਹਮ ਗਿਆਨੀ ਹੁੰਦਾ ਹੈ, ਬਾਕੀ ਨਹੀਂ। ਇਸ ਹਿਸਾਬ ਨੇ ਨਾਲ ਕੋਈ ਕਰੋੜਾਂ ਵਿੱਚ ਇੱਕ ਅੱਧ ਸੰਤ, ਕੋਈ ਕਰੋੜਾਂ 'ਚ ਇੱਕ ਅੱਧ ਖਾਲਸਾ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੇਤ, ਜਣਾ ਖਣਾ ਖਾਲਸਾ ਨਹੀਂ, ਨਹੀਂ। ਪਤਾ ਨਹੀਂ ਸ਼ਬਦ ਬਰਦਾਸ਼ਤ ਕਰੋਗੇ ਕਿ ਨਹੀਂ। ਜਣਾ ਖਣਾ ਸੰਤ ਨਹੀਂ।